ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ।
ਹੋਰ ਠੀਕ ਠਾਕ ਬਾਈ ਜੀ?
ਸਭ ਕਿਰਪਾ ਸੰਦੀਪ ਵੀਰ ਜੀ।
ਵਧੀਆ ਚੱਲਦਾ ਕੰਮ?
ਬਹੁਤ ਵਧੀਆ, ਬਹੁਤ ਵਧੀਆ ਵੀਰ ਜੀ।
ਬਸ ਠੀਕ ਹੈ। ਚਲੋ, ਕਿੰਨੀਆਂ ਬਾਈ ਜੀ ਅੱਜ ਫਿਰ?
ਵੀਰ ਜੀ, ਤਿੰਨੇ ਝੋਟੀਆਂ ਅੱਜ।
ਤਿੰਨੇ ਝੋਟੀਆਂ?
ਤਿੰਨੇ, ਤਿੰਨੇ, ਹਾਂਜੀ, ਹਾਂਜੀ।
ਵਿਕ ਗਿਆ ਪਿਛਲਾ ਮਾਲ ਜੀ?
ਉਹ ਵਿਕ ਗਿਆ ਵੀਰ ਜੀ, ਵਿਕ ਗਿਆ। ਕੱਲ੍ਹ ਵੀ ਝੋਟੀ ਬੜੀ ਚੰਗੀ ਹੈ ਦੋ।
ਹਾਂਜੀ, ਹਾਂਜੀ।
ਉਹ ਵੀ ਇੱਥੇ ਵੇਚਣ ਵਾਲਾ ਵੀਰ ਕੋਈ ਲੈ ਗਿਆ ਸੱਜਣ ਆਪਣਾ।
ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ, ਹਾਂਜੀ।
ਆ ਜਾਓ ਫਿਰ ਇੱਧਰ। ਇਹ ਸੂਈਆਂ ਬਾਈ ਜੀ ਤਿੰਨੇ?
ਤਿੰਨੇ ਵੀਰ ਜੀ ਸੂਈਆਂ।
ਇਹ ਵੀ ਸੂਈ ਹੈ ਜੀ?
ਆਹ ਸੂਈ ਜੇ ਵੀਰ ਜੀ ਰਾਤ 1:30 ਵਜੇ ਦੀ।
ਅੱਛਾ ਜੀ।
ਆਹ ਜੇ ਬੱਚਾ ਇਹਦਾ।
ਅੱਛਾ ਜੀ।
ਗਿੱਲਾ ਨਾੜੂ ਜੇ ਨਾਲ ਹੀ ਇਹਦੇ।
ਠੀਕ ਆ।
ਹਾਂਜੀ।
ਕਿੰਨਾ ਦੁੱਧ ਕਰ ਜੂ ਬਾਈ ਜੀ ਫਿਰ ਇਹ?
ਦੁੱਧ ਸੰਦੀਪ ਵੀਰ ਜੀ ਘਰ ਵਾਲੇ ਦੇ ਲਈ ਜਿਹਨਾਂ ਕੋਲ ਆਪਾਂ, ਉਹਦੇ 16-17 ਕਿਲੋ ਦੱਸੀ ਜਾਂਦੇ ਜੇ। ਹਾਂਜੀ। ਕੋਈ ਆਪਣੀ ਸਮਝ ਨਾਲ ਲਵੇ।
ਹਾਂਜੀ, ਹਾਂ।
ਕਿਉਂਕਿ 12-13 ਕਿਲੋ ਦੁੱਧ ਮੈਂਹ ਕੱਢੂ ਐਨ ਮਜ਼ੇ ਨਾਲ।
ਬਿਲਕੁਲ, ਬਿਲਕੁਲ। ਹਾਂ। ਵੱਡੀ ਮੈਂਹ ਪੂਰੀ ਹੈ ਨਾ?
ਹਾਂ, ਪੂਰੀ ਫੁੱਲ ਵੱਡੀ ਆ।
ਆ ਜਾਓ ਜੀ, ਆ ਜਾਓ, ਆ ਜਾਓ।
ਚੋਣ ਚਾਣ ਸੰਦੀਪ ਵੀਰ ਜੀ ਬਹੁਤ ਜ਼ਿਆਦਾ ਚੰਗੀ ਆ।
ਬਸ ਠੀਕ ਆ।
ਐਨ ਪੋਲੀ ਰੂੰ ਵਰਗੀ।
ਹਾਂਜੀ।
ਇਹ ਸੰਦੀਪ ਵੀਰ ਜੀ ਲੈਣ ਦੇ ਨਹੀਂ ਆਪਾਂ ਦੱਸਣਾ ਬਹੁਤੇ ਵੀਰ ਜੀ, ਫਰਕ ਜੇ ਨਹੀਂ ਆਪਾਂ ਦੱਸਣਾ ਨਾ। 1 ਲੱਖ ਤੇ ਵੀਰ 26,000 ਦੇਣੀ ਆ।
1,26,000। ਹਾਂ, ਚਲੋ ਠੀਕ, ਬਸ ਠੀਕ। ਹਾਂ। ਤੇ ਆਹ ਹੈ ਜੀ ਫਿਰ?
ਇਹ ਵੀਰ ਜੀ ਸੂਈ ਜੇ ਚੌਥੇ ਦਿਨ ਦੀ। ਆਹ ਬੱਚਾ ਇਹਦਾ ਸੰਦੀਪ ਵੀਰ ਜੀ।
ਅੱਛਾ, ਠੀਕ ਆ।
ਆ ਜੀ। ਝੋਟੀ ਕੋ ਵੀਰ ਜੀ 12 ਕਿਲੋ ਤੋਂ ਬਾਹਰ ਹੁਣ ਦੁੱਧ ਹੀ ਹੋਊਗਾ।
ਅੱਛਾ, 12 ਕਿਲੋ ਬਾਹਰ।
ਆਹ ਜੇ ਮਤਲਬ ਚੌਥੇ ਦਿਨ ਦੀ ਸੂਈ, ਕੱਚਾ ਦੁੱਧ ਹੀ ਆ।
ਹਾਂਜੀ।
12 ਕਿਲੋ ਤੋਂ ਬਾਹਰ ਉਹ ਝੋਟੀ ਦਾ ਵੀਰ ਜੀ ਪਿੱਠ ਪੁੜਾ ਵੇਖੋ ਕਿੱਦਾਂ।
ਨਹੀਂ, ਵੱਡੀ
ਕਿੱਦਾਂ ਜੰਮੀ ਪਲੀ, ਸਾਂਭੀ ਕਿਸੇ ਵੀਰ ਨੇ ਬਹੁਤ ਜ਼ਿਆਦੀ ਆ।
ਪੂਰੀ ਸੰਭਾਲ
ਚੋਣ ਵੀਰ ਜੀ ਇਹਦੀ ਬਹੁਤ ਚੰਗੀ ਜੇ।
ਠੀਕ ਆ।
ਫੁੱਲ ਵੀਰ ਜੀ ਵੱਡੇ, ਬਹੁਤ ਵੱਡੇ ਵੱਡੇ ਕੱਦ ਦੀ ਆ ਇਹ।
ਕਿੰਨਾ ਕਰ ਦੂ ਬਾਈ ਜੀ ਫਿਰ ਤੁਹਾਡੇ ਹਿਸਾਬ ਨਾਲ ਜੀ ਫਿਰ?
ਵੀਰ ਜੀ, ਦੁੱਧ ਝੋਟੀ ਨੂੰ ਕੱਢਣਾ ਚਾਹੀਦਾ 15 ਕਿਲੋ। ਹਾਂਜੀ, ਹਾਂਜੀ। ਚੌਥੇ ਦਿਨ ਦੀ ਸੂਈ ਕੋ ਵੀਰ ਜੀ 12 ਕਿਲੋ ਆ, ਤੇ ਇਹਨੂੰ ਵੀਰ ਜੀ ਮੈਲੇ ਤੇ ਲੱਗਣ ਤੋਂ ਬਾਅਦ 15 ਕਿਲੋ ਦੁੱਧ ਇਹਨੂੰ ਕੀ ਜਾਂਦਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਹਾਂ, ਬਾਕੀ ਚੋਣ ਵੀਰ ਜੀ ਆ ਰੂੰ ਵਰਗੀ ਪੋਲੀ ਜੀ ਇਹਦੀ।
ਹਾਂਜੀ।
ਇਹ ਵੀਰ ਜੀ ਦੇਣੀ ਆ 1,34,000 ਦੀ।
1,34,000। ਹਾਂ। ਚਲੋ, ਠੀਕ।
ਹਾਂਜੀ, ਹਾਂਜੀ।
ਤੇ ਆਹ ਜੀ?
ਇਹ ਵੀ ਵੀਰ ਜੀ ਆ ਪੰਜਵੇਂ ਛੇਵੇਂ ਦਿਨ ਦੀ ਸੂਈ ਜੇ, ਆ ਬੱਚਾ ਜਿਹਦੇ ਮਗਰ, ਇਹਦੇ ਮਗਰ ਕੱਟੀ ਹੈ, ਦੂਜੀਆਂ ਦੋਵਾਂ ਨਾਲ ਕੱਟੇ ਆ।
ਠੀਕ ਆ।
ਇਹ ਕੋ ਵੀਰ ਜੀ ਦੁੱਧ ਹੋਊਗਾ 12 ਕਿਲੋ ਤੋਂ ਬਾਹਰ, ਕੋਈ 12 ਕਿਲੋ ਦਾ ਸੌਦਾ ਕਰੇ ਆਪਣੇ।
ਹਾਂਜੀ, ਹਾਂਜੀ।
ਹਾਂ, ਦੁੱਧ ਇਹ ਵੀ ਝੋਟੀ 13, 13.5 ਕਿਲੋ ਕਰ ਜੂ, ਕਿਉਂਕਿ ਸੂਈ ਨੂੰ ਪੰਜਵਾਂ ਛੇਵਾਂ ਦਿਨ, ਮੈਲੇ ਮੂਲੇ ਤੇ ਲੱਗਣਾ ਹੜ।
ਆ ਨੀਲੀ ਨੀਲੀ ਦੀ ਆ ਗਈ ਨਾਲ।
ਹਾਂਜੀ, ਨੀਲੀ ਵੀਰ ਜੀ, ਚੋਣ ਦੀ ਵੀ ਗਾਂਹ ਹੀ ਗੱਲਾਂ ਆ।
ਠੀਕ ਆ। ਕੱਟਾ ਬਾਈ ਜੀ, ਕੱਟਾ?
ਇਹ ਇਹਦੇ ਕੱਟੀ ਆ।
ਅੱਛਾ, ਇਹਦੇ ਮਗਰ ਕੱਟੀ ਆ।
ਲੇਵਾ ਵੇਖੋ ਵੀਰ ਜੀ ਕਿੱਦਾਂ ਬਣਾਉਂਦੀ ਆ।
ਬਿਲਕੁਲ ਜੀ।
ਨੀਲੀ ਜਿਹੀ ਪੱਖ ਰੱਖਦੀ ਆ ਸੰਦੀਪ ਵੀਰੇ।
ਨੀਲੀ ਜੀ, ਨੀਲੀ ਜੀ ਹੈ।
ਹਾਂ।
ਇਹਦਾ ਫਿਰ ਮੁੱਲ ਜੀ ਕੀ ਹੈ ਜੀ?
ਇਹ ਸੰਦੀਪ ਵੀਰ ਜੀ ਦੇਣੀ ਆ ਜਿਹੜੀ 90,000 ਦੇਣੀ ਆ।
ਅੱਛਾ, 90,000 ਦੀ। ਹਾਂ। ਚਲੋ ਠੀਕ ਆ।
ਹਾਂ।
ਲਓ ਜੀ, ਬਸ ਆਹੀ ਤਿੰਨ ਝੋਟੀਆਂ ਜੀ।
ਇਹੋ ਤਿੰਨੇ ਵੀਰ ਜੀ।
ਬਾਕੀ ਮੇਰੇ ਵੀ ਵਾਰ ਵਾਰ ਹਾਂ, ਨਹੀਂ, ਬਿਲਕੁਲ।
ਪਸਮੀ ਨਹੀਂ ਵੇਖ ਲਓ।
ਹਾਂ। ਟਾਈਮ ਵੀ 9 ਵਜੇ ਜੀ, ਪਹਿਲੇ ਟਾਈਮ ਤੇ ਆ ਗਏ ਤੁਹਾਡੇ ਕੋਲ।
ਹਾਂ।
ਚਲੋ, ਤੇ ਨੰਬਰ ਬੋਲ ਦਿਓ ਜੀ।
ਨੰਬਰ ਸੰਦੀਪ ਵੀਰ ਜੀ, ਪਿੰਡ ਆਪਣਾ ਮਹੀਂਪੂਈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ 9056650008। ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।